ਲੈ ਭੈਣ ਨਾਲ ਹੀ ਗੱਲ ਕਰ ਲਾਂ। ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ, ਠੀਕ ਹੈ ਤੂੰ? ਹਾਂ ਹਾਂ, ਠੀਕ ਹੈ। ਬਸ ਕਰਨਾ ਤਾਂ ਕੀ ਹੈ, ਕੁਛ ਨਹੀਂ ਕਰਦੀ। ਕੀ ਕਰੀ ਜਾਂਦੀ ਸੀ ਤੂੰ? ਅੱਛਾ, ਫੋਨ ਲਿਆਈ ਨਵਾਂ ਹੈ ਤੂੰ? ਤੇ ਉਹਨੂੰ ਕੀ ਹੋ ਗਿਆ ਸੀ? ਅੱਛਾ, ਪੁਰਾਣਾ ਹੋ ਗਿਆ ਸੀ। ਤੇ ਪੁਰਾਣਾ ਹੋ ਗਿਆ ਸੀ, ਫਿਰ ਕੀ ਹੁੰਦਾ ਸੀ? ਅੱਛਾ, ਚੱਲ ਹੋਰ ਜਵਾਕ ਜੱਲੇ ਠੀਕ ਹੈ ਸਾਰੇ? ਹਾਂ ਹਾਂ, ਠੀਕ ਹੈ ਭੈਣੇ, ਹਾਂ ਵਧੀਆ ਸਾਰੇ। ਤੂੰ ਦੱਸ? ਠੀਕ ਹੈ, ਵਧੀਆ। ਚੱਲ ਵਧਾਈਆਂ ਫਿਰ ਤੈਨੂੰ ਫੋਨ ਦੀਆਂ ਨਵੇਂ ਦੀਆਂ। ਹਾਂ ਹਾਂ, ਚੱਲ ਠੀਕ ਹੈ ਭੈਣੇ, ਫਿਰ ਮੈਂ ਤੈਨੂੰ ਠਹਿਰ ਕੇ ਫੋਨ ਲਾਉਂ ਹੈ। ਚੰਗਾ। ਲੈ, ਨਵਾਂ ਫੋਨ ਲਿਆਈ ਕੁੜੇ। ਮੈਂ ਕਿਹੜਾ ਕਿਸੇ ਗੱਲੋਂ ਘੱਟ ਆ ਫਿਰ? ਮੈਂ ਤਾਂ ਆਪ ਨਵਾਂ ਫੋਨ ਲਿਆਉਣੀ ਆ ਫਿਰ। ਮੈਂ ਤਾਂ ਆਈਫੋਨ ਲਿਆਉਂ ਫਿਰ, ਦੂਜਾ ਨਹੀਂ ਲਿਆਉਂਦੀ ਹੈਗੀ ਮੈਂ। ਆਹ ਤਾਂ ਪੁਰਾਣਾ ਹੋ ਰਿਹਾ, ਇਹ ਤੋਂ ਕੀ ਕਰਾਉਣਾ। ਮੈਂ ਤਾਂ ਆਪ ਫਿਰ ਨਵਾਂ ਫੋਨ ਹੀ ਲਿਆਉਣੀ। ਪੈਸੇ ਹੈਗੇ ਨੇ ਮੇਰੇ ਕੋਲੇ, ਮੈਂ ਕਿਹੜਾ ਕਿਸੇ ਨੂੰ ਦੱਸਣਾ। ਲੈ, ਬਹੂ ਪੁੱਛੂਗੀ, ਬਹੂ ਨੂੰ ਕਹਿ ਦੂੰਗੀ ਵੀ ਉਹੀ ਗੱਲ ਵੇ। ਚੱਲ ਕੋਈ ਨਹੀਂ, ਮੈਂ ਤਾਂ ਫਿਰ ਨਵਾਂ ਫੋਨ ਹੀ ਲਿਆਵਾਂ ਹੁਣ। ਦੱਸਣਾ ਮੈਂ ਕਿਹਨੂੰ ਆ? ਮੈਂ ਤਾਂ ਕਿਸੇ ਨੂੰ ਨਹੀਂ ਦੱਸਦੀ। ਫੋਨ ਹੀ ਲਿਆਉਣੀ ਆ। ਮਾੜਾ ਜਿਹਾ ਮੇਕਅਪ ਤਾਂ ਕਰ ਲਈਏ, ਸੁਰਖੀ ਸਰਖੀ ਤਾਂ ਲਾ ਲਈਏ ਮਾੜੀ ਮੋਟੀ। ਮੈਂ ਕਿਹੜਾ ਕਿਸੇ ਗੱਲੋਂ ਘੱਟ ਆ ਫਿਰ। ਚੱਲ ਪਾਊਡਰ ਪਾਡਰ ਵੀ ਲਾ ਲਈਏ ਮਾੜਾ ਮੋਟਾ। ਹੂੰ। ਚੱਲ ਐਨਕਾਂ ਕਿੱਥੇ ਧਰਤੇ ਮੈਂ? ਆਹ ਪਈਆਂ ਵਾ। ਚੱਲ ਮੈਂ ਲਈ ਆਵਾਂ ਫਿਰ। ਲੈ, ਨਾਲ ਤਾਂ ਕੁਛ ਚੱਕ ਲਾਂ, ਸ਼ੱਕ ਹੋ ਜੂ ਫਿਰ ਵੀ ਕਿੱਧਰ ਜਾਂਦੀ ਐ। ਮੈਂ ਕਿਹੜਾ ਦੱਸ ਕੇ ਜਾਣਾ। ਚੱਲ ਲਈ ਆਉਂਦੀ ਆ ਫਿਰ। ਹੋਰ ਇਹਨੂੰ ਕੀ ਦੱਸਣਾ, ਇਹ ਤਾਂ ਤੈਨੂੰ ਪਤਾ ਹੀ ਹੈ ਫਿਰ, ਤੂੰ ਤਾਂ ਵਹਿਮ ਕਰਦੀ ਐ। ਦੇਖਦੀ ਤਾਂ ਨਹੀਂ ਹੈਗੀ ਕਿਤੇ। ਮੈਂ ਦੇਖਦੀ ਮੈਂ ਤਾਂ ਬੋਝ ਕੇ ਲੱਗ
ਨਹੀਂ ਲੈ, ਰਸੋਈ ਦੇ ਭਾਂਡੇ ਭੁੰਡਿਆਂ ਦਾ ਤਾਂ ਨਿਬੜਦਾ, ਸਾਰਾ ਦਿਨ ਹੀ ਨਹੀਂ ਨਿਬੜਦਾ। ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ। ਇੱਕ ਦਿਨ ਛੋਟੇ ਹੋ ਗਏ ਆ। ਮੰਮੀ ਦਾ ਕੋਈ ਸੁੱਖ ਨਹੀਂ, ਮਾੜਾ ਮੋਟਾ ਕੰਮ ਧੰਦਾ ਕਰਾ ਲਾ ਨਾਲ। ਪਤਾ ਨਹੀਂ ਹੁਣ ਕੀ ਕਰੀ ਜਾਂਦੀ ਹੈ, ਦੇਖਦੀ ਆ ਜਾ ਕੇ।
ਵੇਖਦੀ ਆਂ ਕੀ ਕਰਦੀ ਹੈ। ਬੂ ਲਾਈਟ ਜਲੀ ਜਾਂਦੀ ਹੈ। ਮੰਮੀ, ਮੰਮੀ, ਬੂ ਕਿੱਧਰ ਭੱਗ ਗਈ? ਫੋਨ ਤਾਂ ਆ ਪਿਆ ਗਾ, ਪਤਾ ਨਹੀਂ ਕਿੱਧਰ ਭੱਗ ਗਈ। ਡੈਰੀਆਂ ਫੇਰੀਆਂ ਨਹੀਂ ਲੋਟ ਆਉਂਦੀਆਂ, ਕਿਸੇ ਕੋਲ ਬਾਗੀ ਉਹ ਸਹੇਲੀ ਕੋਲੇ, ਹੋਰ ਕੋਈ ਕੰਮ ਥੋੜੀ ਆ। ਕਿਹੜਾ ਦੱਸਣਾ ਗਾ ਕਿਸੇ ਨੂੰ, ਦੱਸਦੀ ਨਹੀਂ ਕਰਦੀ ਨਹੀਂ। ਚੱਲ ਮੈਂ ਤਾਂ ਅੱਜ ਕੋਈ ਸਬਜ਼ੀ ਚੀਰਦੀ ਆ।
ਦੇਖਾਂ ਕਿਤੇ ਫੋਨ ਤਾਂ ਬਥੇਰਾ ਸੋਹਣਾ ਮਿਲ ਗਿਆ, ਕਿਤੇ ਦੇਖਦੀ ਨਾ ਹੋਵੇ ਸਾਹਮਣੇ। ਦੇਖਾਂ, ਫੋਨ ਤਾਂ ਬਥੇਰਾ ਸੋਹਣਾ ਮਿਲ ਗਿਆ ਸਾਹਮਣੇ। ਉਹ ਸਾਹਮਣੇ ਹੀ ਬੈਠੀ ਹੈ, ਇਹ ਤਾਂ ਸਾਹਮਣੇ ਹੀ ਰਹਿੰਦੀ ਹੈ। ਚੱਲ ਮੈਂ ਕਿਹੜਾ ਇਹਨੂੰ ਦੱਸਣਾ, ਮੈਂ ਤਾਂ ਤੜਕੀ ਦਿਖਾਉਂਗੀ, ਦੋ ਪੈਸੇ ਵੱਧ ਹੀ ਦੱਸੂ, ਮੈਂ ਕਿਹੜਾ ਇਹਨੂੰ ਘੱਟ ਦੱਸਣੇ ਨੇ। ਬਿੜਕਾਂ ਤਾਂ ਲੈਂਦੀ ਹੈ।
ਨਾ ਮੰਮੀ, ਕਿੱਧਰ ਜਾਇਆ ਹੁਣ ਦਿਨ ਛਿਪੇ?
ਜਾਣਾ ਕਿੱਧਰ, ਇੱਥੇ ਹੀ ਗਈ ਸੀ ਮੈਂ ਤਾਂ, ਮੈਂ ਹੋਰ ਕਿੱਥੇ ਜਾਣਾ ਸੀ।
ਆ ਉਹ ਕੀ ਆ ਝੋਲੇ 'ਚ?
ਇਹਦਾ ਮੈਂ ਫੋਨ ਲਿਆਈ ਆ।
ਅੱਛਾ, ਤਾਂ ਫਿਰ ਦਿਖਾ ਤਾਂ ਦੇ, ਕਿੱਧਰ ਜਾਂਦੀ ਆ ਸਾਨੂੰ।
ਹਾਂ, ਕੋਈ ਨਹੀਂ, ਦਿਖਾ ਦੂੰਗੀ, ਐਡੀ ਛੇਤੀ ਦੱਸ ਕੀ ਹੈ।
ਇੱਥੇ ਤਾਂ ਇਹਨਾਂ ਨੇ ਪੰਜੀ ਪੰਜੀ ਨੂੰ ਮਰੀ ਜਾਂਦੇ ਆ ਤੇ ਇਹ ਫੋਨ ਖਰੀਦੀ ਫਿਰਦੀ ਆ, ਪਤਾ ਨਹੀਂ ਕਿਹਦੇ ਨਾਲ ਤੁਰੀ ਫਿਰਦੀ ਆ। ਤੇ ਦਿਨ ਛਿਪੇ ਉਹ ਵੀ ਦਿਨੇ ਤਾਂ ਇਹਨਾਂ ਨੂੰ ਯਾਦ ਨਹੀਂ ਆਉਂਦਾ ਕੁਛ। ਇਹ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਇੱਥੇ ਤਾਂ ਜਵਾਕਾਂ ਦੀ ਫੀਸਾਂ ਦਾ ਔਖਾ ਹੋ ਰਿਹਾ ਹੈਗਾ, ਕਦੇ ਉਹ ਤੋਂ ਮੰਗ, ਕਦੇ ਉਹ ਤੋਂ ਮੰਗ। ਇਹ ਫੋਨ ਖਰੀਦੀ ਫਿਰਦੀ, ਦੇਖ ਲੈ, ਸ਼ਰਮ ਨਹੀਂ ਆਉਂਦੀ ਭੋਰਾ ਵੀ ਮੇਰਾ ਜਵਾਕ ਤਾਂ ਮੰਗਦਾ ਫਿਰਦਾ ਤੇ ਮੈਂ ਇੱਥੇ ਫੋਨ ਖਰੀਦੀ ਤੁਰੀ ਫਿਰਦੀ ਹਾਂ। ਕੀ ਪਤਾ ਕਿਹੋ ਜਿਹਾ ਲਈ ਹੋਊ ਜਿਹੜੇ ਦਿਖਾਉਂਦੀ ਨਹੀਂ, ਲੈ ਕੇ ਅੰਦਰ ਵੜ ਗਈ। ਇੱਕ ਉਹ ਇਹੋ ਜਿਹੀ ਉਹ ਤਾਈ ਰਲ ਜਾਂਦੀ ਹੈ, ਉਂਗਲ ਤਾਂ ਉਹਦੀ ਹੈ, ਉਹਨੇ ਨਾ ਤਾਂ ਆਪਦਾ ਬਸਣਾ ਤੇ ਨਾ ਸਾਡਾ ਬਸਣ ਦੇਣਾ।
ਲੈ ਕਿਵੇਂ ਕਰਦੀ ਸੀ, ਕੀ ਲਿਆਈ ਐ? ਆਏ ਬਿੜਕਾਂ ਤਾਂ ਬਥੇਰਾ ਲੈਂਦੀ ਆ। ਲੈ ਫੋਨ ਤਾਂ ਬਥੇਰਾ ਸੋਹਣਾ ਮਿਲ ਗਿਆ। ਲੈ ਹੋਰ ਫੋਨ ਤਾਂ ਇਹਦਾ ਬਸ ਆ ਫੁੱਟਿਆ ਪਿਆ ਸੀ ਸਾਰਾ, ਬੇਕਾਰ ਹੋ ਰਿਹਾ ਸੀਗਾ ਫੋਨ ਤਾਂ। ਆਈਫੋਨ ਮਿਲ ਗਿਆ, ਗਰੰਟੀ ਵੀ ਦਿੱਤੀ ਹੈ। ਲੈ ਹੋਰ ਹੁਣ ਸਿੰਮ ਸੁੰਮ ਮੈਂ ਤਾਂ ਸਾਰਾ ਕੁਝ ਪਵਾ ਹੀ ਲਈ। ਲੈ ਦਿਖਾਈ ਦੇਵਾਂ, ਫੇਰ ਮੱਚੀ ਜਾਊਗੀ। ਲੈ ਲੈ ਆਹ ਫੋਨ ਲਈ ਆ, ਕੀ ਤੈਨੂੰ ਦਿਖਾਵਾਂ ਹੁਣ ਮੈਂ? ਮੇਰਾ ਫੋਨ ਸਾਰਾ ਫੁੱਟਿਆ ਪਿਆ ਸੀਗਾ।
ਤੇ ਫਿਰ ਪਹਿਲਾਂ ਹੀ ਦਿਖਾ ਦਿੰਦੇ, ਅੰਦਰ ਲਿਜਾਣ ਦੀ ਕੀ ਲੋੜ ਸੀਗੀ?
ਮੈਂ ਤਾਂ ਫੋਨ ਸਿੰਮ ਸੁੰਮ ਮੈਂ ਤਾਂ ਸਾਰਾ ਕੁਝ ਪਵਾ ਹੀ ਲਈ, ਉਹ ਤਾਂ ਫੁੱਟਿਆ ਪਿਆ ਸੀਗਾ ਸਾਰਾ।
ਅੱਛਾ
ਆਈਫੋਨ ਲਈ ਆ ਮੈਂ ਤਾਂ, ਤੇਰੀ ਤਾਈ ਗਈ ਸੀ।
ਮੰਮੀ, ਮੈਨੂੰ ਐਂ ਦੱਸ, ਆਈਫੋਨ ਤਾਂ ਕੋਈ ਸਸਤਾ ਮਿਲਦਾ ਨਹੀਂਗਾ ਤੇ ਇੰਨੇ ਦੇ ਪੈਸੇ ਤੇਰੇ ਕੋਲ ਕਿੱਥੋਂ ਆ ਗਏ?
ਲੈ ਮੇਰੇ ਕੋਲੇ ਕਿੱਥੋਂ ਆਉਣੇ ਸੀਗੇ? ਮੈਂ ਤਾਂ ਉਹੀ ਗੱਲ ਕਿਸ਼ਤਾਂ ਤੇ ਲਈ ਆ ਉਧਾਰ, ਵੀ ਚੱਲ ਫੇਰ ਹੌਲੀ ਹੌਲੀ ਦੇ ਦਿਆਂਗੇ, ਜਦੋਂ ਪੈਨਸ਼ਨ ਆਇਆ ਕਰੂਗੀ ਹੌਲੀ ਹੌਲੀ ਵਿੱਚੋਂ ਥੋੜੇ ਥੋੜੇ ਦੇ ਦਿਆ ਕਰੂੰਗੀ। ਹੋਰ
ਜਦੋਂ ਸਾਡੇ ਨਹੀਂ, ਜਦੋਂ ਅਸੀਂ ਆਖਿਆ ਸੀ ਵੀ ਕਿਸ਼ਤ ਚੱਕ ਲੈ, ਚੱਕ ਲੈ ਭਾਈ, ਜਵਾਕਾਂ ਦੀ ਫੀਸ ਭਰਨੀ ਆ, ਸੌ ਕੁ ਪੈਸੇ ਕ ਘਰੇ ਕੰਮ ਚਾਹੀਦੇ ਹੈਗੇ, ਉਦੋਂ ਤੂੰ ਕਹਿੰਦੀ ਨਾ ਵੀਰ ਮੈਂ ਨੀ ਚੱਕਦੀ ਕਿਸ਼ਤ, ਮੈਂ ਨੀ ਸਰਕਾਰੀ ਪੈਸਾ ਖਾਂਦੀ। ਤੇ ਫਿਰ ਹੁਣ ਕਿਸ਼ਤਾਂ ਵਾਸਤੇ ਕਿਵੇਂ ਆ ਗਏ ਪੈਸੇ?
ਤੇ ਫਿਰ ਹੁਣ ਆਪਦੇ ਕੰਮ ਵਾਸਤੇ ਲਈ ਆ ਮੈਂ, ਹੁਣ ਉਹੀ ਗੱਲ ਵੀ ਭਾਈ ਮੈਂ ਕੀ ਕਰਾਂ ਮੈਂ।
ਲੈ ਉਰੇ ਫੜਾ ਫੋਨ ਮੇਰਾ।
ਲੈ
ਨਹੀਂ, ਇੰਨਾ ਮਹਿੰਗਾ ਫੋਨ ਕਿੰਨੇ ਦਾ ਆਇਆ ਫਿਰ? ਕਿੰਨੇ ਦਾ ਪੈ ਜੂ ਕਿਸ਼ਤਾਂ ਤੇ?
ਪੈ ਜੂਗਾ ਉਹੀ ਗੱਲ ਪੰਜਾਹ ਸੱਠ ਦਾ ਤਾਂ। ਹੋਰ ਲੈ ਫੜਾ ਉਰੇ, ਐਵੇਂ ਨਜ਼ਰ ਲਾਵੇਂਗੀ ਤੂੰ।
ਓਹੋ, ਥੋੜਾ ਨਾ ਘਣਾ।
ਫਿਰ ਹੁਣ ਜਦੋਂ ਫੋਨ ਬਿਨਾਂ ਸਰਦਾ ਹੀ ਨਹੀਂ ਸੀ, ਕੁੜੀ ਕੁੜੀ ਦਾ ਫੋਨ ਆਉਂਦਾ ਤਾਂ ਨਹੀਂ ਉਹੀ ਗੱਲ ਚੱਜ ਨਾਲ ਗੱਲ ਕਰਾਉਂਦੇ ਤੁਸੀਂ।
ਨਾ ਮੰਮੀ, ਤੈਨੂੰ ਐ ਤਾਂ ਨਹੀਂ ਪਤਾ ਲੱਗਦਾ ਤਾਈ ਦੇ ਮਾ
ਉਹ ਮੇਰੇ ਫੋਨ 'ਚ ਆਵਾਜ਼ ਨਹੀਂ ਆਉਂਦੀ ਸੀ, ਸਮਝ ਨਹੀਂ ਆਉਂਦੀ ਸੀ ਮੈਨੂੰ।
ਸਮਝ ਤਾਂ ਨਹੀਂ ਆਉਂਦੀ ਸੀ। ਹੁਣ ਸਾਡੇ ਕੋਲ ਕਿਹੜਾ ਇੱਥੇ ਵੀ ਆ ਨਵੇਂ ਹੀ ਨੇ, ਅਸੀਂ ਵੀ ਤਾਂ ਪੁਰਾਣੇ ਨਾਲ ਡੰਗੇ ਲਾਹੀ ਜਾਂਦੇ ਆ।
ਡੰਗੇ ਫਿਰ ਤੁਸੀਂ ਤਾਂ ਭਾਈ ਹੁਣ ਲਾਹੀ ਜਾਂਦੇ ਹੋ, ਮੈਂ ਇੱਥੋਂ ਤਾਂ ਫਿਰ ਲਿਆ ਨਹੀਂ ਜਦੋਂ ਆਵਾਜ਼ ਹੀ ਨਹੀਂ ਆਉਂਦੀ ਹੈਗੀ ਤੇਰੀ ਮਾਂ ਬਟਨਾਂ ਵਾਲਾ ਲੈ ਛੋਟਾ ਮੈਂ ਕੀ ਕਰਨਾ ਸੀਗਾ, ਉਹੀ ਗੱਲ ਵੀ ਖਬਰ ਕਦੋਂ ਫੂਕੜ
ਛੇਕੜ ਦੂਜਾ ਬਟਨ ਵਾਲਾ ਹੀ ਲੈ ਆਉਂਦੀ, ਜ਼ਰੂਰੀ ਸੀਗਾ ਵੀ ਤੂੰ ਆਈਫੋਨ ਹੀ ਲੈਣਾ ਸੀਗਾ? ਪੰਜਾਹ ਸੱਠ ਹਜ਼ਾਰ ਰੁਪਏ ਤੇ ਲਾ ਕੇ ਆਈ ਆ, ਕੋਈ ਘਰੇ ਕੰਮ ਆਉਂਦਾ?
ਘਰੇ। ਹੁਣ ਘਰੇ ਤਾਂ ਆ ਹੀ ਜਾਂਦਾ ਭਾਈ, ਹੁਣ ਲੋਟ ਨਹੀਂ ਆਉਂਦਾ ਫਿਰ ਹੁਣ ਮੈਂ ਤਾਂ ਫੋਨ ਤਾਂ ਲਿਆਉਣਾ ਹੀ ਸੀਗਾ।
ਲੋੜ ਨੂੰ ਕੀ ਸੀਗਾ?
ਹੈਂ
ਹੁਣ ਸਾਡੇ ਕੋਲ ਵੀ ਤਾਂ ਬਟਨ ਵਾਲੇ ਹੀ ਨੇ, ਅਸੀਂ ਕਿਹੜਾ ਇੱਥੇ ਆਈਫੋਨ ਲੈ ਕੇ ਬੈਠੇ ਆ।
ਬਟਨ ਵਾਲੇ ਨੇ ਤੁਹਾਡੇ ਕੋਲੇ, ਫਿਰ ਤੁਸੀਂ ਤਾਂ ਬਟਨ ਵਾਲੇ ਰੱਖੋ ਫਿਰ ਹੁਣ ਉਹੀ ਗੱਲ।
ਤੇਰੀਆਂ ਤਾਂ ਮੰਮੀ ਵੱਡੀਆਂ ਗੱਲਾਂ ਨੇ ਭੈਣੇ।
ਵੱਡੀਆਂ ਕਾਹਦੀਆਂ ਲੈ ਫਿਰ ਹੁਣ ਉਹੀ ਗੱਲ, ਜ਼ਿੰਦਗੀ ਐਸ਼ ਨਾਲ ਜਿਵੇਂ, ਕੀ ਪਤਾ ਹੁੰਦਾ ਕਦੋਂ ਬੰਦੇ ਨੇ।
ਇੰਨੀ ਵੀ ਕੀ ਆ ਸਮਝੇ ਵੀ ਘਰੇ ਜਵਾਕ ਔਖੇ ਹੋਈ ਜਾਂਦੇ ਨੇ ਤੇ ਆਪ ਗਰਛੱਲੇ ਉਡਾਈ ਚੱਲੋ।
ਇਹ ਕਰ ਸਰਲੇ ਕਾਹਦੇ ਨੇ ਫਿਰ ਹੁਣ ਉਹੀ ਗੱਲ, ਜਿਹੜੀ ਚੀਜ਼ ਬਿਨਾਂ ਸਰਦੀ ਨਹੀਂ ਉਹੀ ਲਈ ਆ ਮੈਂ ਮੈਂ ਕੋਈ ਬੇਫਾਲਤੂ ਥੋੜੇ ਖਰਚਾ ਲੈ ਸਰਦਾ ਨਹੀਂ।
ਸਰ ਨੂੰ ਇਹਦੇ ਬਿਨਾਂ ਕੀ ਨੀ ਸਰਦਾ ਸੀਗਾ?
ਜਦੋਂ ਕੁੜੀ ਦਾ ਫੋਨ ਆਉਂਦਾ ਸੀ ਉਦੋਂ ਨੀ ਮੈਨੂੰ ਸਮਝ ਆਉਂਦੀ ਸੀ, ਕੋਈ ਹੋਰ ਰਿਸ਼ਤੇਦਾਰ ਦਾ ਆਉਂਦਾ ਸੀ ਉਦੋਂ ਨਹੀਂ।
ਕੁੜੀ ਫੋਨ ਸਾਡੇ ਕੋਲ ਵੀ ਲਾ ਸਕਦੀ ਸੀ, ਕੋਈ ਜ਼ਰੂਰੀ ਫੋਨ ਸੀ ਵੀ ਉਹਦੇ ਤੇ ਹੀ ਲਾਉਣਾ ਗਾ।
ਤੁਹਾਡੇ ਕੋਲੇ ਫਿਰ ਹੁਣ ਮੁੰਡਾ ਬਾਹਰ ਅੰਦਰ ਤੁਰਿਆ ਫਿਰਦਾ, ਤੂੰ ਫਿਰ ਹੁਣ ਜਦੋਂ ਕੰਮ ਧੰਦਿਆਂ 'ਚ ਚੱਕਦੀ ਨਹੀਂ ਹੈਗੀ। ਉਹ ਕਹਿ ਦਿੰਦੀ ਮੰਮੀ ਮੇਰਾ ਫੋਨ ਨਹੀਂ ਚੱਕਿਆ। ਮੈਂ ਭਾਈ ਮੇਰੇ ਫੋਨ ਤੇ ਮੈਨੂੰ ਸਮਝ ਨਹੀਂ ਆਉਂਦੀ। ਤੇਰੀ ਮਾਸੀ ਨੂੰ ਫੋਨ ਲਾਇਆ, ਕਹਿੰਦੀ ਮੈਂ ਤਾਂ ਫੋਨ ਲਿਆਈ ਨਵਾਂ। ਫਿਰ ਮਾਸੀ ਰੀ ਲੈ
ਫਿਰ ਮਾਸੀ ਦੀ ਰੀਸ ਨਾਲ ਲਿਆਈ ਆ। ਮਾਸੀ ਕੇ ਤਾਂ ਇੰਨਾ ਕੁਛ ਹੈਗਾ, ਉਹੀ ਗੱਲ ਆਪਣੇ ਦੇਖ ਲੈ ਹੁਣ ਵੀ ਕਿਵੇਂ ਕਿਵੇਂ ਟਾਈਮ ਪਾਸ ਕਰੀ ਜਾਂਦੇ ਹੈਗੇ, ਕਦੇ ਉਹ ਤੋਂ ਮੰਗ, ਕਦੇ ਉਹ ਤੋਂ ਮੰਗ।
ਰੀਸ ਕਾਹਦੀ ਇਹ ਇਹ ਰੀਸ ਨਹੀਂ ਹੁੰਦੀ ਕੋਈ। ਫਿਰ ਟਾਈਮ ਪਾਸ ਤਾਂ ਹੁਣ ਹੁੰਦਾ ਹੀ ਹੈਗਾ। ਫਿਰ ਹੁਣ ਉਹੀ ਗੱਲ, ਚੱਲ ਵਾਧੇ ਘਾਟੇ ਫਿਰ ਹੁਣ ਜਿਹੜੀ ਚੀਜ਼ ਬਿਨਾਂ ਸਰੇ ਨਾ ਤਾਂ ਲਿਆਉਣੀ ਪੈਂਦੀ ਹੈ। ਤੁਸੀਂ ਤਾਂ ਫਿਰ ਐਂ ਕਰੀ ਜਾਓਗੇ, ਤੁਸੀਂ ਆਪ ਤਾਂ ਕੀ ਦਬਾਉਣਾ ਸੀ ਹੈਂ।
ਬੰਦ ਤਾਂ ਕਰ। ਚੱਲ।
ਤੂੰ ਤਾਂ ਐਂ ਕਰੀ ਜਾਵੇਂਗੀ, ਮੈਂ ਤਾਂ ਦੇਖਦੀ ਆ ਫੋਨ। ਮੈਂ ਤਾਂ ਸਿਮ ਸੁਮ ਵੀ ਦੁਕਾਨ ਵਾਲੀ ਤੇ ਪਵਾ ਲਈ ਸੀ, ਤੁਹਾਡਾ ਤਾਂ ਮੈਨੂੰ ਪਤਾ ਹੀ ਹੈ।
ਤੇ ਦੁਕਾਨ ਵਾਲੇ ਢੂਈ ਮਾਰੂਗਾ ਤੇਰੀ, ਤੈਨੂੰ ਕੀ ਪਤਾ ਵੀ ਇਹ ਇੰਨੇ ਦੇ ਹੀ ਆ।
ਹਾਂ ਇੰਨੇ ਦਾ ਹੀ ਆ। ਹੋਰ ਹੁਣ ਆਈਫੋਨ ਸਸਤਾ ਥੋੜਾ ਹੀ ਹੈਗਾ, ਇਹ ਤਾਂ ਸ਼ੁਕਰ ਕਰ ਮੈਨੂੰ ਸਸਤਾ ਦੇਤਾ ਉਹਨਾਂ ਨੇ।
ਤੇ ਫਿਰ ਨਾਲ ਤਾਂ ਲੈ ਜਾਂਦੀ ਘਰੋਂ। ਚੱਲ ਠੀਕ ਆ, ਵਧੀਆ ਫਿਰ ਮੈਂ ਦੇ ਦਾਂ।
ਹਾਂ ਤੂੰ ਤਾਂ ਐਂ ਕਰੀ ਜਾਵੇਂਗੀ, ਤੂੰ ਨਹੀਂ ਖੁਸ਼ ਹੁੰਦੀ ਹੈਗੀ।
ਲੋਕਾਂ ਨੂੰ ਢੂਈ ਮਰਵਾਈ ਚੱਲਿਆ ਕਰੋ।
ਹਾਂ ਦੇਖਾਂ ਮੈਂ ਤਾਂ ਫੋਨ ਹੀ ਦੇਖਦੀ ਆ, ਮੈਂ ਤਾਂ ਬਹਿ ਕੇ ਭਲਾ ਦੇਖਾਂ। ਸਿਮ ਸੁਮ ਤਾਂ ਉਹਨੇ ਪਾਤੀ ਸੀਗੀ, ਵਧੀਆ ਚੱਲਦਾ ਹੈਗਾ। ਇਹ ਤਾਂ ਐਂ ਕਰੀ ਜਾਊਗੀ, ਇਹ ਨਹੀਂ ਖੁਸ਼ ਹੁੰਦੀ ਹੈਗੀ। ਲੈ ਆਈਫੋਨ ਕਿਉਂ ਲਿਆਈ, ਫਲਾਣਾ ਕਿਉਂ ਲਿਆਈ, ਵੀ ਉਹੀ ਗੱਲ ਫਿਰ ਜਦੋਂ ਸਰਦਾ ਹੀ ਨਹੀਂ ਸੀ ਜਿਹੜੀ ਚੀਜ਼ ਬਿਨਾਂ, ਫਿਰ ਹੁਣ ਹੋਰ ਕੀ ਕਰਾਂ ਮੈਂ ਹੈਂ। ਕੁੜੀ ਦਾ ਫੋਨ ਆਉਂਦਾ ਸੀ ਤਾਂ ਨਹੀਂ ਤੁਸੀਂ ਚੱਜ ਨਾਲ ਗੱਲ ਕਰਾਉਂਦੇ ਸੀਗੇ, ਫਿਰ ਹੋਰ ਦੱਸ ਕੀ ਕਰਾਂ ਹੁਣ ਮੈਂ। ਸਿਮ ਸੁਮ ਪਾ ਕੇ ਦੇਤੀ ਸੀ ਉਹਨੇ, ਇਹ ਤਾਂ ਐਂ ਕਰੀ ਜਾਣਗੇ ਫੋਨ ਕਿਉਂ ਲਿਆਈ ਵੀ। ਲੈ ਹੁਣ ਉਹੀ ਗੱਲ, ਫੋਨ ਲਿਆਉਣਾ ਨਹੀਂ ਸੀ ਸੱਠ ਹਜ਼ਾਰ ਦਾ, ਕਹਿੰਦੀ ਮਹਿੰਗਾ ਲਈ ਤੂੰ ਇੰਨਾ ਕੁ ਕਿੱਥੋਂ। ਵੀ ਉਹੀ ਗੱਲ ਪੈਨਸ਼ਨ ਆਉਂਦੀ ਹੈ, ਥੋੜ੍ਹਾ ਥੋੜ੍ਹਾ ਕਰਕੇ ਭਰ ਦਿਆਂਗੇ। ਤੁਸੀਂ ਤਾਂ ਨਹੀਂ ਭਰਨਾ, ਮੁੰਡੇ ਨੂੰ ਨਹੀਂ ਪੰਜੀ ਦੇਣ ਦਿੰਦੀ ਆ ਹੁੰਦੀ, ਕਿਉਂ ਫੜਾਉਣਾ ਤੂੰ ਬੁੜੀ ਨੂੰ, ਤੇ ਸਾਡਾ ਨਹੀਂ ਖਰਚਾ ਪੂਰਾ ਆਉਂਦਾ, ਤੁਹਾਡਾ ਤਾਂ ਖਰਚਾ ਪੂਰਾ ਹੀ ਨਹੀਂ ਆਉਂਦਾ। ਮੈਂ ਦੱਸ ਕੀ ਕਰਾਂ ਫਿਰ। ਹੂੰ ਤੁਹਾਡਾ ਨਹੀਂ ਲੋਟ ਆਉਂਦਾ ਬਈ। ਹੂੰ। ਇਹ ਤਾਂ ਫਿਰ ਉਹੀ ਗੱਲ ਵੀ ਮੈਂ ਤਾਂ ਜਿੰਨਾ ਚਿਰ ਜਿਉਂਦੇ ਆ, ਖਬਰਾਂ ਕਦੋਂ ਫੁਕੜੀ ਨਿਕਲ ਜੂਗੀ। ਫੋਨ ਤਾਂ ਹੁਣ ਦੇਖਣਾ ਹੀ ਹੈ। ਰਿਸ਼ਤੇਦਾਰ ਫੋਨ ਲਾਉਂਦੇ ਨੇ, ਕੁੜੀ ਫੋਨ ਲਾਉਂਦੀ ਹੈ, ਉਦੋਂ ਚੱਜ ਨਾਲ ਗੱਲ ਨਹੀਂ ਕਰਾਉਂਦੇ ਵੀ ਸਾਡੇ ਕੋਲੇ ਲਾ ਲਿਆ ਕਰੇ। ਜੇ ਤੁਸੀਂ ਗੱਲ ਹੀ ਨਹੀਂ ਕਰਾਉਂਦੇ ਹੈਗੇ। ਇਹ ਤਾਂ ਉਹੀ ਗੱਲ, ਫੋਨ ਲਾਉਂਦੀ ਹੈ ਜਵਾਕੜੀ, ਕਹਿੰਦੀ ਮੰਮੀ ਆਵਾਜ਼ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਮੈਨੂੰ। ਫਿਰ ਹੁਣ ਦੱਸ ਮੈਂ ਕੀ ਕਰਾਂ ਭਾਈ? ਹੂੰ? ਮੈਂ ਤੇ ਤਾਈ ਨਾਲ ਆ ਕੇ ਉਂਗਲਾਂ ਹੀ ਉਹੀ ਲਾਉਂਦੀ ਹੈ। ਉਹ ਉਂਗਲਾਂ ਕਿਉਂ ਲਾਉਂਦੀ ਹੈ? ਉਹਨੂੰ ਕੀ ਲੋੜ ਆ ਉਂਗਲਾਂ ਲਾਉਣ ਦੀ? ਉਹ ਲੈ ਗਈ ਕੱਲੀ ਨਾਲ ਵੀ ਭਾਈ ਮੇਰੇ ਨਾਲ ਵਗ ਚੱਲ।
ਸਬਜ਼ੀ ਸੁਬਜੀ ਤਾਂ ਬਣ ਗਈ, ਹੁਣ ਆਟਾ ਵੀ ਗੁੰਨ- ਸਬਜ਼ੀ ਤਾਂ ਬਣੀ ਵੀ, ਆਟਾ ਵੀ ਗੁੰਨ ਹੀ ਦੇਵਾਂ, ਸਾਰਾ ਸਿਆਪਾ ਮੈਨੂੰ ਹੀ ਆ। ਉਹ ਤਾਂ ਉਹ ਵੀ ਨਹੀਂ ਮਾਨ ਸੀ, ਰਹਿੰਦਾ ਹੁੰਦਾ। ਅੱਜ ਮੈਂ ਫੋਨ ਲਿਆਂਦਾ ਨਵਾਂ, ਉਹ ਹੀ ਨੀ ਮੰਜੇ ਤੋਂ ਪੈਰ ਲਾਉਂਦੀ ਸੀ ਪਹਿਲੇ। ਪਤਾ ਨਹੀਂ ਐਡੀ ਫੁਕਰੀ ਕਿਉਂ ਆ। ਫੋਨ ਆਈਫੋਨ ਆਈਫੋਨ, ਆਈ ਨਹੀਂ ਪਤਾ ਉਹ ਢੂਈ ਮਰਵਾ ਕੇ ਆ ਗਈ ਕਿਤੇ। ਕਿਹੜਾ ਆਈਫੋਨ? ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਚੱਲਿਆ ਹੁੰਦਾ ਗਾ, ਖੁੱਲਿਆ ਖਾਲਿਆ ਲੱਗਦਾ ਮੈਨੂੰ ਤਾਂ ਫੋਨ। ਇੱਕ ਪਾਸੇ ਡੱਬਾ ਦੇਤਾ ਇਹਨੇ, ਉਹਦੀਆਂ ਵੀ ਇਹਦੇ ਚੇਪੀਆਂ ਜਿਹੀਆਂ ਲੱਗਦੀਆਂ ਜਿਵੇਂ ਪੱਟੀਆਂ ਹੁੰਦੀਆਂ ਨੇ। ਇੱਕ ਫੋਨ ਫੋਨ ਹੈਗੀ ਐ ਨੀ ਵੀ ਤੂੰ ਕਿਸੇ ਨਾਲ ਲੈ ਛੇਕੜਾ ਤੇ ਮੁੰਡੇ ਨੂੰ ਲੈ ਜਾ ਨਾਲ। ਮੈਨੂੰ ਤਾਂ ਨਹੀਂ ਲਿਜਾਣਾ।
ਦੇਖੀਏ ਘਰੇ ਚੱਲ ਕੇ ਕੀ ਹਾਲ ਚਾਲ ਹੈ, ਪੰਜ ਦਿਨ ਹੋ ਗਏ। ਚੱਲੀਏ ਘਰੇ, ਜਵਾਕਾਂ ਵਾਸਤੇ ਕੋਈ ਖਾਣ ਨੂੰ ਲੈ ਜਾਈਏ, ਬਹੁਤ ਦਿਨ ਹੋ ਗਏ। ਬਸ।
ਕਿਵੇਂ ਹੋ?
ਠੀਕ ਆ, ਵਧੀਆ। ਆ ਗਏ?
ਹਾਂ, ਮੇਰੀ ਤਾਂ ਦੀਵਾਲੀ ਵੀ ਬਾਹਰ ਹੀ ਨਿਕਾਤੀ।
ਹੋਰ ਬਹੁਤ ਔਖਾ ਕਰਦੇ ਨੇ ਨਾ।
ਹੋਰ ਲਿਆ ਦੇ।
ਪਾਣੀ ਲਿਆਵਾਂ?
ਕਿਵੇਂ ਆ ਮਾਤਾ?
ਠੀਕ ਹੈ ਭਾਈ, ਵਧੀਆ।
ਆਹ ਫੋਨ ਕਿੱਥੋਂ ਲਿਆਂਦਾ? ਕਿਹਦਾ ਦੇਖੀ ਨਹੀਂ ਹੈ?
ਲੈ, ਮੈਂ ਲਈ ਆ ਫੋਨ, ਹੋਰ ਕਿਹਦਾ ਦੇਖਣਾ ਸੀ?
ਬੈਠੀ ਹੈ।
ਬੈਠਣਾ ਕਿਵੇਂ ਆ, ਬਸ ਪੁੱਛ ਹੀ ਨਾ।
ਉਹ ਮੰਮੀ ਨੇ ਠੀਕ ਕਰਾ ਲਿਆ ਫੋਨ?
ਠੀਕ ਕਾਹਨੂੰ ਕਰਾ ਲਿਆ, ਕੀ ਦੱਸਾਂ ਤੈਨੂੰ, ਐਵੇਂ ਕਰਜ਼ਈ ਕਰੀ ਜਾਂਦੀ ਆ।
ਕਿਉਂ?
ਪੰਜਾਹ ਸੱਠ ਹਜ਼ਾਰ ਰੁਪਏ ਲਾਏ ਫੋਨ ਤੇ, ਆਈਫੋਨ ਲਈ ਆ ਮੈਂ।
ਆਹੋ, ਮੈਂ ਰੋਡਾਂ ਤੇ ਧੱਕੇ ਖਾਂਦਾ ਫਿਰਦਾ, ਮੈਂ ਕਮਾ ਕਮਾ ਭੇਜੀ ਜਾਂਦਾ, ਤੁਸੀਂ ਆਈਫੋਨਾਂ ਚ ਡਾਈ ਜਾਓ।
ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਸੀ ਤਾਂ
ਪਤਾ ਕਿਵੇਂ ਰਾਤਾਂ ਨੂੰ ਝਾਕ ਝਾਕ ਸੱਪ ਦੀ ਸਿਰੀ ਤੋਂ ਨੋਟ ਚੱਕ ਚੱਕ ਤੁਹਾਨੂੰ ਭੇਜਦਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਇੱਥੇ ਆਉਣ ਵਾਲੇ ਵੀ ਔਖਾ ਹੋਇਆ ਪਿਆ, ਪੰਜੀ ਪੰਜੀ ਨੂੰ ਤਰਸੀ ਜਾਂਦੇ ਆ। ਮੈਂ ਤੂੰ ਆਈਫੋਨ ਖਰੀਦੀ ਫਿਰਦੀ, ਕਹਿੰਦੀ ਨਜ਼ਾਰੇ ਤਾਂ ਲੈਣੇ ਹੀ ਆ। ਮੁੜ ਕੇ ਮੈਨੂੰ ਆ ਜਵਾਬ ਦਿਖਾਇਆ ਵੀ ਨਹੀਂ, ਚੰਗੀਆਂ ਐਨਕਾਂ ਲੱਗੀਆਂ, ਚੰਗਾ ਪਰਸ ਟੰਗਿਆ, ਤੇਰੇ ਨਾਲ ਵੀ ਉਹ ਤਾਈ ਦੀ ਉਂਗਲ ਆ, ਹੁਣ ਝਾੜਨੀ ਪਊਗੀ। ਪਰ ਉਹ ਜਾਵੇ ਜਦੋਂ ਆਪਦੇ ਸਿੱਕਾ ਖੋਟਾ ਗਾ।
ਹਾਂ, ਮੁੰਡਾ ਉੱਥੇ ਹੀ ਬਹਿ ਗਿਆ ਜਾ ਕੇ, ਬੁਲਾਇਆ ਹੀ ਨਹੀਂ ਅੱਜ ਮੈਨੂੰ। ਵੀ ਕੀ ਗੱਲ ਭਾਈ, ਇੱਥੇ ਹੀ ਬਹਿ ਗਿਆ, ਬੋਲੇ ਹੀ ਨਹੀਂ ਅੱਜ ਤੂੰ ਮੇਰੇ ਨਾਲ।
ਤੂੰ ਨਹੀਂ ਆਈ ਅੱਗੇ ਭੱਜ।
ਬੋਲੇ ਹੀ ਨਹੀਂ, ਕੀ ਗੱਲ?
ਲੈ, ਗੱਲ ਕੀ ਹੋਣੀ ਆ ਹੁਣ, ਮੈਂ ਥੋੜੀ ਤੈਨੂੰ ਦਿਖਦਾ, ਮੈਨੂੰ ਤਾਂ ਇਹਨੂੰ ਅੱਧਾ ਘੰਟਾ ਹੋ ਗਿਆ।
ਫਿਰ ਅੱਧਾ ਘੰਟਾ ਹੋ ਗਿਆ, ਅੱਗੇ ਤੂੰ ਭੱਜ ਕੇ ਆ ਜਾਂਦਾ ਵੀ ਮੰਮੀ ਕਿਵੇਂ ਐ, ਤੇ ਅੱਜ ਤੂੰ ਮੈਨੂੰ ਬੁਲਾਇਆ ਹੀ ਨਹੀਂ, ਕੀ ਗੱਲ?
ਬੁਲਾਇਆ ਨਹੀਂ। ਨਹੀਂ, ਮੈਂ ਤਾਂ ਤੁਹਾਨੂੰ ਪੈਸੇ ਕੇ ਲਹੂਆਂ ਦੀਆਂ ਘੁੱਟਾਂ ਨਾਲ ਕਮਾ ਕਮਾ ਭੇਜਦਾ, ਤੁਸੀਂ ਐਂ ਡਾਈ ਜਾਂਦੇ ਹੋ ਆਈਫੋਨਾਂ 'ਚ। ਇਹ ਦੁੱਧ ਦੇਊਗਾ ਇਹ?
ਤੇ ਫਿਰ ਹੁਣ ਮੈਂ ਕੀ ਕਰਾਂ ਭਾਈ, ਆਈਫੋਨ ਤਾਂ ਮੈਂ ਲਿਆਉਣਾ ਹੀ ਸੀ, ਮੇਰਾ ਫੋਨ ਖਰਾਬ ਹੋ ਰਿਹਾ ਸੀ, ਉਹਦੇ ਚ ਆਵਾਜ਼ ਨਹੀਂ ਆਉਂਦੀ ਸੀ।
ਤੇ ਉਹ ਠੀਕ ਕਰਾ ਲੈਂਦੀ।
ਠੀਕ ਫਿਰ ਹੁਣ ਕਿੱਦਾਂ ਦਾ ਖਰਾਬ ਸੀ, ਨਾਲੇ ਤੂੰ ਠੀਕ ਨਹੀਂ ਕਰਾ ਕੇ ਦਿੱਤਾ। ਮੈਂ ਤਾਂ ਉਹੀ ਗੱਲ ਵੀ ਕਿਸ਼ਤਾਂ ਤੇ ਲਈਆਂ, ਮੈਂ ਕਿਹਾ ਚੱਲ ਹੌਲੀ ਹੌਲੀ ਮੋੜ ਦਿਆਂਗੇ। ਹੂੰ ਫਿਰ ਚ-
ਮੈਂ ਤਾਂ ਤੂੰ ਲਾ ਲਾ ਵੀ ਲੋਹੜੀ ਵੀ ਬਾਹਰ, ਦੀਵਾਲੀ ਵੀ ਬਾਹਰ, ਵੀ ਚੱਲ ਇਹਨਾਂ ਦਾ ਕੋਈ ਬਣ ਜੇ, ਤੁਸੀਂ ਐਂ ਡਾਈ ਜਾਂਦੇ ਹੋ।
ਮੈਂ ਉਹੀ ਤਾਂ ਆਖਿਆ ਸੀ, ਮੈਂ ਕਿ ਕਿਉਂ ਤੂੰ ਕਸਤਾ ਚੱਕਿਆ ਦੱਸ, ਐਡੀ ਕੀ ਵੀ ਜ਼ਰੂਰੀ ਸੀਗਾ।
ਫਿਰ ਹੁਣ ਕੁੜੀ ਦਾ ਫੋਨ ਆਉਂਦਾ ਉਦੋਂ ਨਹੀਂ ਕੋਈ ਜਾ- ਕਹਿੰਦੀ ਮੰਮੀ ਤੇਰਾ ਫੋਨ ਕਿਹੋ ਜਿਹਾ, ਸਮਝ ਨਹੀਂ ਆਉਂਦੀ। ਜੇ ਹੁਣ ਤੂੰ ਬਾਹਰ ਰਹਿਣਾ, ਇਹ ਗੱਲ ਨਹੀਂ ਕਰਾਉਂਦੀ ਕੰਮ ਧੰਦਾ 'ਚ, ਇਹ ਨਹੀਂ ਫੋਨ ਚੱਕਦੀ, ਕਹਿੰਦੀ ਨਾ ਕ- ਸਿਮਰ ਫੋਨ ਚੱਕਦੀ ਐ।
ਘਰੇ ਇਹ ਹੁੰਦੀ ਹੈ, ਇਹਦਾ ਫੋਨ ਇੱਥੇ ਪਿਆ ਹੁੰਦਾ, ਤੂੰ ਚੱਕ ਲੈ।
ਸਿਰ ਖੁਰਕਣ ਨੂੰ ਤਾਂ ਮੈਨੂੰ ਵੇਲ ਨਹੀਂ ਮਿਲਦੀ, ਕਦੇ ਪਸ਼ੂਆਂ 'ਚ ਵੜ, ਕਦੇ
ਹਾਂ ਬਸ।
ਲੈ ਫੇਰ ਕੀ ਹੋ ਗਿਆ ਹੁਣ?
ਕਾਸੇ ਤੇ ਕਾਸੇ ਤੇ ਕਾਸੇ ਤੇ।
ਉਹੀ ਗੱਲ ਭਾਈ, ਫਿਰ ਅਹ, ਜਿਹੜੀ ਹੈਗੀ ਹੈ ਜ਼ਿੰਦਗੀ ਉਹ ਤਾਂ ਮਾ- ਮਾੜੀ ਮੋਟੀ ਐਸ਼ ਨਾਲ ਜੀ ਲਈਏ, ਸਾਰੀ ਉਮਰ ਐਂ ਲੰਘ ਜੂਗੀ ਆਪਣੀ ਤਾਂ।
ਜ਼ਿੰਦਗੀ ਤਾਂ ਸਾਰਿਆਂ ਦੀ ਆ, ਸਾਰਿਆਂ ਦੀ ਜੀ ਕਰਦਾ।
ਸਾਰਿਆਂ ਨੂੰ ਤਾਂ ਹੈਗੀ, ਪਰ ਹੁਣ ਮੈਂ ਕੀ ਕਰਾਂ ਫਿਰ?
ਜੀ ਤਾਂ ਮੇਰਾ ਵੀ ਕਰਦਾ ਸੀ ਮੈਂ ਆਈਫੋਨ ਲੈ ਲਾਂ, ਚੰਗੇ ਕੱਪੜੇ ਪਾਏ ਹੋਣ ਤੇ ਚੱਲ ਐਂ ਵੀ ਜਵਾਕਾਂ ਦਾ ਕੋਈ ਬਣ ਜੇ, ਪਰ ਜਿਹੜੇ ਤੁਹਾਡੇ ਲੱਛਣ ਤੁਸੀਂ ਨਹੀਂ ਬਣਨ ਦਿੰਦੀਆਂ।
ਬਣਨ ਨੂੰ ਭਾਈ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਆਈਫੋਨ ਲਿਆਈ ਆ। ਉਹੀ ਗੱਲ, ਥੋੜੇ ਜਿਹੇ ਪੈਸੇ ਦੇ ਦੇ ਥੋੜੇ ਜਿਹੇ, ਮੈਂ ਕਿਹਾ ਚੱਲ ਅ, ਪਿਲਸਣ ਆਉਂਦੀ ਆ ਕਿਸ਼ਤਾਂ ਤੇ, ਮੈਂ ਕਿਹਾ ਕਿਸ਼ਤਾਂ ਕਰਿਆ ਹੀ ਤੇ ਮੈਂ ਤਾਂ ਦੁਕਾਨ ਵਾਲੇ ਤੋਂ ਸਿਮ ਸੁਮ ਪਵਾ ਲਈ, ਕੱਲੀ ਨਾਲ ਮੈਂ ਤੇਰੀ ਤਾਈ ਨੂੰ ਲੈ।
ਮੈਨੂੰ ਐ ਦੱਸੋ,
ਅੱਛਾ ਅੱਛ- ਅੱਛਾ ਮੈਂ ਐਂ ਵੀ ਤੇਰੀ ਕੱਲੀ ਦੀ ਵੀ ਪੈਨਸਲ ਨਾਲ ਆਈਫੋਨ ਆ ਗਿਆ।
ਪੰਦਰਾਂ ਸੌ ਪੈਨਸ਼ਨ ਮਿਲਦੀ ਹੈ, ਉਹਦੇ ਨਾਲ ਕੀ ਹੋਊਗਾ?
ਫਿਰ ਕੁਛ ਦੇ ਆਈ, ਕੁਛ ਹੌਲੀ ਹੌਲੀ ਮੈਂ ਕਿਸ਼ਤਾਂ ਭਰ ਦੂੰਗੀ। ਦੁਕਾਨ ਵਾਲਾ ਕਹਿੰਦਾ ਕੋਈ ਨਹੀਂ, ਕਿ ਕਿਸ਼ਤਾਂ ਕਰ ਲਓ ਆਂਟੀ।
ਨਾ ਜਿਹੜੇ ਮੈਂ ਪੈਸੇ ਭੇਜੇ ਉਹ ਕਿੱਥੇ ਆ?
ਉਹ ਕੁਛ ਕਬੀਲਦਾਰੀ ਚ ਲਾ ਕੇ ਕੁਛ ਥੋੜੇ ਜਿਹੇ ਮੈਂ ਵਿੱਚ ਅ, ਦੇ ਆਈ।
ਮੈਨੂੰ ਐ ਦੱਸੋ, ਕਬੀਲਦਾਰੀ ਨੂੰ ਲਿਆਂਦਾ ਕੀ ਆ?
ਹੁਣ ਸਾਰੇ ਦਿਨ ਉਹੀ ਗੱਲ ਵੀ ਕਦੇ ਕੁਛ ਲਿਆਂਦਾ, ਕਦੇ ਕੁਛ ਲਿਆਂਦਾ। ਮੈਂ ਕਿਹੜਾ ਕੋਈ ਭਾਈ ਰਾਣੀ ਹਾਰ ਕਰਾ ਲਿਆ? ਹੁਣ ਲੱਗੀ ਜਾਂਦੇ ਨੇ, ਮੈਂ ਦੱਸ ਕੀ ਕਰਾਂ?
ਮੈਨੂੰ ਮੈਨੂੰ ਐ ਦੱਸੋ ਵੀ ਲਿਆਂਦਾ ਕੀ ਆ?
ਬਸ
ਸੌਦਾ ਤੁਸੀਂ ਇਕੱਠਾ ਸਟਿਆਈ ਗਏ ਸੀ, ਦੁੱਧ ਆ, ਦੁੱਧ ਦੇ ਆਪਾਂ ਇਕੱਠਾ ਦੇਣਾ ਮਹੀਨੇ ਦੇ ਮਹੀਨੇ। ਨਾ ਐਡਾ ਕੀ ਐਡੇ ਕੀ ਜ਼ਰੂਰਤ ਸੀਗੀ? ਸੌਦਾ ਤੁਸੀਂ ਸੁੱਟ ਗਏ ਸੀ, ਦੁੱਧ ਦਾ ਆਪਾਂ ਮਹੀਨੇ ਦਾ ਹਿਸਾਬ ਕਰਦੇ ਆ ਕਿ ਕਿਹੜੇ ਲੱਗ ਗਏ ਵੀ ਕਿਹੜੇ ਕਬੀਲਦਾਰੀ ਚਲਾ ਕੇ।
ਮੇਰੀ ਗੱਲ ਸੁਣ, ਪਹਿਲਾਂ ਜਦੋਂ ਮੈਂ ਲਿਆਈ ਉਦੋਂ ਤਾਂ ਇਹ ਚੜ ਚੜ ਕਰੀ ਗਈ, ਹੁਣ ਆ ਕੇ ਤੂੰ ਲੱਗ ਗਿਆ ਆ। ਮੇਰੇ ਤੇਰੀ ਮਾਸੀ ਦਾ ਫੋਨ ਆਈ ਜਾਂਦਾ, ਮੈਂ ਤਾਂ ਉਹਦੇ ਨਾਲ ਗੱਲ ਕਰਦੀ। ਤੁਸੀਂ ਤਾਂ ਐਂ ਕਰੀ ਜਾਓਗੇ, ਤੁਸੀਂ ਤਾਂ ਐਂ ਕਹਿੰਦੇ ਨਹੀਂ ਵੀ ਖੁਸ਼ ਹੋ ਗਏ ਅਸੀਂ। ਫੇਰ ਕੀ ਹੋ ਗਿਆ ਜੇ ਮੈਂ ਆਈਫੋਨ ਲਿਆਂਦਾ? ਆਈਫੋਨ ਹੀ ਲਿਆਂਦਾ ਮੈਂ, ਹੋਰ ਤਾਂ ਨਹੀਂ ਕੁਛ ਲਿਆਂਦਾ। ਕਿੱਡੀ ਕੁ ਸੱਠ ਹਜ਼ਾਰ ਦੀ ਕਿੱਡੀ ਕੁ ਗੱਲ ਹੈ? ਹੈਂ?
ਚੱਲ ਤੁਹਾਡੇ ਵਾਸਤੇ ਤਾਂ ਛੋਟੀ ਗੱਲ ਆ।
ਅਸੀਂ ਤਾਂ ਉਹਦੇ ਪਾਸੇ ਹੀ ਕਰ ਲਾਂਗੇ, ਤਾਂ ਇਹ ਨਹੀਂ ਸਾਡੇ ਜਵਾਕਾਂ ਦਾ ਕੋਈ ਬਣਦਾ ਜਿਹੜੇ ਹਿਸਾਬ ਨਾਲ ਤੁਸੀਂ ਚੱਲਦੇ।
ਲੈ ਬਣਨ ਨੂੰ ਦੱਸ ਕੀ ਬਣੂਗਾ? ਮੈਂ ਤਾਂ ਗੱਲ ਕਰਦੀ ਹਾਂ, ਫਿਰ ਤੁਸੀਂ ਵੀ ਭਾਈ ਕੁਛ।
ਸੁਣ ਲੀਆਂ ਆ ਗੱਲਾਂ ਨੇ।
ਤੁਹਾਡਾ ਤਾਂ ਇਹੀ ਕੰਜਰਖਾਨਾ ਰਹਿੰਦਾ, ਤੁਸੀਂ ਨਾ ਨਹੀਂ ਵੀ ਭਾਈ ਨਹਾ ਲਾ ਧੋ ਲਾ, ਪੰਜ ਸੱਤ ਦਿਨਾਂ ਬਾਅਦ ਘਰੇ ਵੜਿਆ ਆਉਣ ਸਾਰ ਤੁਹਾਡਾ ਤਾਂ ਆਹੀ ਕੰਜਰਖਾਨਾ।
ਚਲੋ ਮੈਂ ਤਾਂ ਕੀ ਲੈਣਾ, ਛੱਡੋ ਖੜਾ।